ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਅੱਜ ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ 'ਚ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ। ਇੱਧਰ ਦੇਖ ਸਕਦੇ ਹੋ, ਮਾਰ ਸਕਦੇ ਹੋ ਨਿਗਾਹ, ਤੇ ਇੱਧਰ ਵੀ ਦੇਖ ਸਕਦੇ ਹੋ ਜੀ, ਬਹੁਤ ਮੰਡੀ ਭਰੀ ਆ ਜੀ। ਦੱਸਦੇ ਹਾਂ ਤੁਹਾਨੂੰ ਅੱਜ ਦੇ ਕੀ ਕੀ ਰੇਟ ਨੇ ਟਰੈਕਟਰਾਂ ਦੇ, ਤੇ ਆਜੋ ਲੈ ਕੇ ਚੱਲਦੇ ਹਾਂ ਜੀ, ਕਰਦੇ ਹਾਂ ਸ਼ੁਰੂ। ਇੱਧਰ ਖੜ੍ਹੇ ਸਵਰਾਜ 744 FE, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ, ਤੇ 2003 ਮਾਡਲ ਆ ਜੀ, 2,45,000 ਰੁਪਏ ਡਿਮਾਂਡ ਆ, ਦੇਖ ਸਕਦੇ ਹੋ। ਤੇ ਟਾਇਰ ਟੱਪਾ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ, ਨਵਾਂ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ ਜੀ। ਇੱਧਰ ਖੜ੍ਹਾ ਜੀ ਸਵਰਾਜ 735, 92 ਮਾਡਲ, 1,50,000 ਰੁਪਏ ਡਿਮਾਂਡ ਆ ਜੀ ਟਰੈਕਟਰ ਦੀ। ਤੇ ਬਾਕੀ ਇੱਧਰ ਖੜ੍ਹਾ ਜੀ ਮਹਿੰਦਰਾ ਅਰਜਨ ਅਲਟਰਾ 1 605 DI DLX, ਦੇਖ ਸਕਦੇ ਹੋ, 2010 ਮਾਡਲ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜ੍ਹਾ ਜੀ ਮਹਿੰਦਰਾ B275 DI, 2001 model ਆ ਜੀ, 2,15,000 ਰੁਪਏ ਡਿਮਾਂਡ ਆ। ਤੇ ਟਾਇਰ ਟੱਪਾ ਦੇਖ ਸਕਦੇ ਹੋ, ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ, ਰੰਗ ਰੋਗਨ ਪੂਰਾ ਵਧੀਆ ਪਿਆ ਜੀ। ਤੇ ਬਾਕੀ ਇੱਧਰ ਖੜ੍ਹਾ ਜੀ ਫਾਰਮ ਟਰੈਕ, 2004 ਮਾਡਲ ਆ, 2,45,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਾਇਰ ਟੱਪਾ ਦੇਖ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਆ ਜੀ, ਪੰਜਾਬ ਨੰਬਰ ਆ ਜੀ, 2,45,000 ਰੁਪਏ ਡਿਮਾਂਡ ਆ ਜੀ ਇਹਦੀ, 2004 ਮਾਡਲ ਆ। ਤੇ ਬਾਕੀ ਇੱਧਰ ਲੈ ਕੇ ਚੱਲਦੇ ਆ ਜੀ, ਖੜ੍ਹਾ ਜੀ ਫਾਰਮ ਟਰੈਕ, ਫਾਰਮ ਟਰੈਕ 55, ਤੇ ਟਾਇਰ ਨਵੇਂ ਆ ਜੀ ਇਹਦੇ, ਅਗਲੇ ਤੇ ਪਿਛਲੇ। ਤੇ ਬਾਕੀ ਓਰੀਜਨਲ ਵਾਲਾ ਟਰੈਕਟਰ ਦੇਖ ਸਕਦੇ ਹੋ ਤੁਸੀਂ, ਰੰਗ ਰੋਗਨ ਪੂਰਾ ਵਧੀਆ ਪਿਆ ਜੀ, 98 ਮਾਡਲ, 1,75,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਇੱਧਰ ਖੜ੍ਹਾ ਜੀ ਮੈਸੀ, ਦੇਖ ਸਕਦੇ ਹੋ ਤੁਸੀਂ, 2002 ਮਾਡਲ ਆ, 2,40,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਇੱਧਰ ਖੜ੍ਹਾ ਨਿਊ ਹਾਲੈਂਡ 3630, ਦੇਖ ਸਕਦੇ ਹੋ, 4,28,000 ਰੁਪਏ ਡਿਮਾਂਡ ਆ, 2009 ਮਾਡਲ ਆ ਜੀ ਟਰੈਕਟਰ, ਪੰਜਾਬ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਤੇ ਇੱਧਰ ਖੜ੍ਹਾ ਜੀ ਸਵਰਾਜ 855, 2003 ਮਾਡਲ ਆ, 2,65,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਦੇਖ ਸਕਦੇ ਜੀ, ਬਿਲਕੁਲ ਨਵਾਂ ਟਰੈਕਟਰ ਆ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ, ਤੇ ਪੰਜਾਬ ਨੰਬਰ ਆ ਜੀ।
ਇੱਧਰ ਖੜਾ ਜੀ HMT 2511, 92 model, 1,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 2000 ਮਾਡਲ ਆ, 2,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਾਇਰ ਨਵੇਂ ਆ ਜੀ ਅਗਲੇ ਦੇ ਪਿਛਲੇ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਟਰੈਕਟਰ, ਰੰਗ ਰੋਗਨ ਵਧੀਆ ਪਿਆ ਜੀ, ਮਾੜਾ ਮੋਟਾ ਫੇਟ ਹੋਇਆ ਤੇ ਬਾਕੀ ਓਰੀਜਨਲ ਹੈ ਟਰੈਕਟਰ, ਬਹੁਤ ਸਾਫ਼ ਪਿਆ ਜੀ ਟਰੈਕਟਰ ਇਹ ਵੀ। ਫਾਰਮ ਟਰੈਕ 60, ਪੰਜਾਬ ਨੰਬਰ ਆ। ਤੇ ਇੱਧਰ ਖੜਾ ਜੀ ਸਵਰਾਜ 855, 2002 ਮਾਡਲ, 2,25,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ। ਤੇ ਬਾਕੀ ਇੱਧਰ ਖੜਾ ਜੀ HMT 911, 98 model, 3,40,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਟਾਇਰ ਨਵੇਂ ਆ ਅਗਲੇ ਤੇ ਪਿਛਲੇ, ਬਾਕੀ ਓਰੀਜਨਲ ਹੈ ਟਰੈਕਟਰ। ਇੱਧਰ ਖੜਾ ਜੌਨ ਡੀਅਰ 5310, 2016 ਮਾਡਲ ਆ, 5,35,000 ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ, ਦੇਖ ਸਕਦੇ ਹੋ, ਪੰਜਾਬ ਨੰਬਰ ਆ ਜੀ। ਤੇ ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 2004 ਮਾਡਲ ਆ, 2,60,000 ਰੁਪਏ ਡਿਮਾਂਡ ਆ ਟਰੈਕਟਰ ਦੀ। ਰੰਗ ਰੋਗਨ ਦੇਖ ਸਕਦੇ ਹੋ ਤੁਸੀਂ, ਓਰੀਜਨਲ ਟਰੈਕਟਰ ਆ ਜੀ ਬਿਲਕੁਲ, ਪੰਜਾਬ ਨੰਬਰ ਆ ਜੀ। ਇੱਧਰ ਖੜਾ ਜੀ ਸਵਰਾਜ 855 ਤੇ 2002 ਮਾਡਲ ਆ, 3,75,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ 855। ਤੇ ਇੱਧਰ ਖੜਾ ਜੀ ਫਾਰਮ ਟਰੈਕ 60, ਫਾਰਮ ਟਰੈਕ 60 ਦੇਖ ਸਕਦੇ ਹੋ ਤੁਸੀਂ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੁਸੀਂ। 2003 ਮਾਡਲ ਦਾ, 2,65,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਬਾਕੀ ਇੱਧਰ ਲੈ ਕੇ ਚੱਲਦੇ ਹਾਂ, ਪ੍ਰੀਤ ਖੜਾ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ ਇਹ ਵੀ, ਦੇਖ ਸਕਦੇ ਹੋ ਤੁਸੀਂ। 2013 ਮਾਡਲ, 3,35,000 ਰੁਪਏ ਡਿਮਾਂਡ ਆ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਤੇ ਬਾਕੀ ਇੱਧਰ ਖੜਾ ਜੀ ਮਹਿੰਦਰਾ ਅਰਜਨ ਅਲਟਰਾ 1 555 DI, 2009 model ਆ, 3,60,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਨਾਲ ਇਹਦੇ ਟਰਾਲੀ ਵਿਕਾਊ ਆ ਜੀ, ਦੇਖ ਸਕਦੇ ਹੋ ਤੁਸੀਂ। 1,15,000 ਦੀ ਟਰਾਲੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਲੈ ਕੇ ਚੱਲਦੇ ਜੀ ਇੱਧਰ।
ਆਹ ਵੀ ਟਰਾਲੀ ਵਿਕਾਊ ਹੈ ਜੀ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਇਹਦੀ ਡਿਮਾਂਡ ਹੈ ਜੀ 1 ਲੱਖ ਰੁਪਈਆ। ਤੇ ਬਾਕੀ ਇੱਧਰ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ, 2,60,000 ਰੁਪਏ ਡਿਮਾਂਡ ਆ। 2006 ਮਾਡਲ ਆ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਦੇ ਵਿੱਚ ਪਈ ਟਰੈਕਟਰ ਸੋਨਾਲੀਕਾ ਇੰਟਰਨੈਸ਼ਨਲ। ਟਾਇਰ ਟੱਪਾ ਪੂਰਾ ਵਧੀਆ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਮਾਰ ਸਕਦੇ ਨਿਗਾਹ। ਤੇ ਪੰਜਾਬ ਨੰਬਰ ਆ ਜੀ। 2,60,000 ਰੁਪਏ ਡਿਮਾਂਡ ਆ ਜੀ ਇਹਦੀ, 2006।